ਕਰੀ ਸਟਾਰਟ। ਕੰਫਰਟੇਬਲ ਹੋ? ਠੀਕ ਹੈ। ਬੋਲਣਾ ਹੈਗਾ ਮੇਰੇ ਭਰਾ ਹੈ ਨਾ ਥੋੜਾ ਤੇ ਸਟਾ- ਸਾਹਮਣੇ ਵੇਖ ਲਓ।
ਬੋਲਦਾ।
ਓਏ ਨਾ ਹੱਸਣਾ ਨਹੀਂ ਯਾਰ, ਹੱਸਣਾ ਠੀਕ ਹੈ, ਪਿਛਲੀ ਵਾਰ ਵੀ ਇਹੀ ਕੰਮ ਹੋਇਆ। ਨਹੀਂ, ਚਲੋ ਸਟਾਰਟ। ਸੋ ਹਾਂਜੀ ਬਾਈ ਜੀ, ਕੀ ਹਾਲ ਚਾਲ ਜੀ? ਨਾ ਕਰੋ, ਨਹੀਂ ਨਹੀਂ, ਚੁੱਪ, ਤੂੰ ਚੁੱਪ ਰਹਿ ਤੂੰ।
ਮੈਨੂੰ ਜਾ ਮੈਨੂੰ ਉੱਠ ਲੈ
ਨਹੀਂ ਐ ਨਾ ਕਹ ਉੱਠ ਲਾ ਦੇ ਨਾ, ਚੁੱਪ, ਸੀਰੀਅਸਲੀ ਯਾਰ, ਉਹਦਾ ਲਿਖਾਰੀ ਬਿਆ ਯਾਰ ਮੰਨੇ,
ਯਾਰ। ਤੈਨੂੰ ਪਤਾ ਸਾਡਾ ਦੋਨਾਂ ਦਾ ਪੋਡਕਾਸਟ ਕਿੱਦਾਂ ਕਿੱਦਾਂ ਦਾ ਹੋਇਆ, ਠੀਕ ਹੈ।
ਤੂੰ ਬਹਿ ਜਾ ਯਾਰ, ਚੁੱਪ ਰਹਿ ਉਹਦੇ ਵੀ ਸਾਹਮਣੇ ਤੈਨੂੰ। ਸੋ- ਲਿਖਾਰੀ, ਜੇ ਤੂੰ ਮੇਰਾ ਭਰਾ ਨਾ, ਹੱਸਣਾ ਥੋੜਾ ਬਹੁਤ।
ਤੈਨੂੰ ਬਾਬਾ ਸਾਡਾ ਦੋਨਾਂ ਦਾ ਹਾਸਾ ਬੜਾ ਫੇਮਸ ਹੋਇਆ ਪਹਿਲਾਂ ਵੀ, ਠੀਕ ਹੈ।
ਚੱਲ ਛੱਡ ਫਿਰ, ਚਲੋ। ਹਾਂਜੀ ਬਾਈ ਜੀ, ਕੀ ਹਾਲ ਚਾਲ ਜੀ ਸਾਰਿਆਂ ਦਾ? ਹੋਪ ਮੇਰੇ ਭਰਾ ਸਾਰੇ ਵਧੀਆ ਹੋਣਗੇ। ਤੇ ਅੱਜ ਸਾਡਾ ਭਰਾ ਸਾਡੇ ਕੋਲ ਆਇਆ ਹੋਇਆ ਹੈ, ਕਹਿੰਦੇ ਕਿ ਸਾਡੇ ਵਿੱਚ ਕੋਈ ਟੈਲੈਂਟ ਹੈਗਾ ਹੈ। ਤੇ ਬਾਈ ਕੋਈ ਸਕ੍ਰਿਪਟਡ ਤੇ ਨਹੀਂ ਨਾ ਹੈਗਾ? ਤੁਸੀਂ ਹੁਣੇ ਆਏ ਹੈਗੇ ਹੋ ਨਾ? ਨਾ ਤੁਹਾਡੇ ਬਾਰੇ ਮੈਂ ਕੁਝ ਪੁੱਛਿਆ ਹੈਗਾ ਜੀ।
ਹਾਂਜੀ ਹਾਂਜੀ ਭਾਜੀ। ਹਾਂਜੀ ਭਾਜੀ।
ਮੈਨੂੰ ਬਸ ਇੰਨਾ ਪਤਾ ਤੁਸੀਂ ਤਾਰਾਗੜ੍ਹ ਦੇ ਹੋ।
ਹਾਂਜੀ ਭਾਜੀ।
ਬਾਈ ਆਪਣਾ ਤਾਰਾਗੜ੍ਹ ਤੋਂ ਆਏ ਆ ਤੇ ਕਹਿੰਦੇ ਕਿ ਮੈਂ ਤੁਹਾਡੇ ਨਾਲ ਬਾਈ ਪੋਡਕਾਸਟ ਕਰਨਾ ਚਾਹੁੰਦਾ ਤੇ ਮੇਰੇ 'ਚ ਕੋਈ ਟੈਲੈਂਟ ਹੈਗਾ ਹੈ ਤੇ ਉਹਨੂੰ ਅੱਗੇ ਲਿਆਉਣਾ ਚਾਹੁੰਦੇ ਆਪਾਂ। ਸੋ ਹੋਰ ਬਾਈ ਜੀ, ਠੀਕ ਠਾਕ ਹੋ ਤੁਸੀਂ?
ਹਾਂਜੀ ਭਾਜੀ, ਵਧੀਆ ਜੀ।
ਆਪਣੇ ਆਪ ਨੂੰ ਇੰਟਰੋਡਿਊਸ ਕਰੋ ਮਾੜਾ ਜਿਹਾ ਆਡੀਅੰਸ ਸਾਹਮਣੇ। ਵੀਰੇ, ਇਦਾਂ ਨਹੀਂ ਤੁਹਾਡਾ ਟੈਲੈਂਟ ਬਾਹਰ ਆਉਣਾ ਹੈਗਾ ਜੇ ਤੁਸੀਂ ਦੰਦ ਹੀ ਕੱਢ ਰਹੇ ਤੇ। ਸੀਰੀਅਸਲੀ ਆਡੀਅੰਸ ਨੂੰ ਆਪਣਾ ਮਾੜਾ ਇੰਟਰੋਡਿਊਸ ਕਰੋ ਮਾੜਾ ਜਿਹਾ।
ਮੈਂ ਬੋਲਿਆ ਨਹੀਂ ਨਾ ਭਾਜੀ ਕਦੀ।
ਹੈਂ? ਕੋਈ ਨਹੀਂ, ਹੁਣ ਹੁਣ ਮੌਕਾ ਮਿਲਿਆ ਬੋਲਣ ਦਾ, ਬੋਲੋ।
ਬੋਲਿਆ ਨਹੀਂ ਨਾ ਕਦੀ ਮੈਂ। ਕੀ ਬੋਲਾਂ ਮੈਂ?
ਫਿਰ ਹੁਣ ਜੇ ਤੁਸੀਂ ਕੈਮਰੇ ਅੱਗੇ ਨਹੀਂ ਬੋਲੋਗੇ, ਆਪਾਂ ਤੁਹਾਡੀ ਕੋਈ ਹੈਲਪ ਕਰ ਪਾਵਾਂਗੇ? ਦੱਸੋ ਮੈਨੂੰ ਪਹਿਲਾਂ। ਜੇ ਤੁਸੀਂ ਇਹੀ ਜਵਾਬ ਪੇਪਰਾਂ 'ਚ ਦੋਗੇ ਕਿ ਮੈਨੂੰ ਆਂਦਾ ਹੀ ਕੁਛ ਨਹੀਂ ਹੈਗਾ, ਤੇ ਫਿਰ ਫੇਲ ਹੀ ਹੋਣਾ।
ਹਾਂ,
ਹਾਂਜੀ।
ਬਸ ਅਰਦਾਸ।
ਮੌਕਾ ਜੇ ਮ- ਬੰਦੇ ਨੂੰ ਮੌਕਾ ਮਿਲੇ ਨਾ।
ਨਹੀਂ, ਥੋੜ੍ਹਾ ਜਿਹਾ ਬੋਲ ਪੈਣਾ ਮੈਂ।
ਬੋਲੋ, ਕੋਈ ਚੱਕਰ ਨਹੀਂ, ਆਰਾਮ ਨਾਲ ਫ੍ਰੀ ਮਾਈਂਡ ਹੋਵੋ। ਪਾਣੀ ਪੀਣਾ?
ਨਹੀਂ ਨਹੀਂ, ਤੁਸੀਂ ਮੈਨੂੰ ਦੱਸ ਦਿਓ ਨਾ ਕੀ ਬੋਲਾਂ ਮਾੜਾ ਜਿਹਾ।
ਬਸ ਬਾਈ ਦੇਖ, ਤੁਸੀਂ ਸਿੱਧਾ ਕਹਿ ਸਕਦੇ ਹੈਗੇ ਕਿ ਹਾਂਜੀ ਮੇਰਾ ਨਾਮ ਆ ਹੈਗਾ ਹੈ, ਮੈਂ
ਹਾਂਜੀ।
ਆਹੋ, ਮੈਂ ਇੱਥੋਂ ਦਾ
ਇੱਥੋਂ ਦਾ ਹੈਗਾ ਆ
ਹਾਂਜੀ।
ਰਹਿਣ ਵਾਲਾ।
ਤੇ ਮੇਰੇ 'ਚ ਕੋਈ ਟੈਲੈਂਟ ਹੈਗਾ ਜਿਹੜਾ ਮੈਂ ਤੁਹਾਡੇ ਅੱਗੇ ਆਉਣਾ ਚਾਹੁੰਦਾ। ਗੱਲਾਂ ਜੋੜਨੀਆਂ ਸਿੱਖੋ, ਗੱਲਾਂ ਜੋੜਨੀਆਂ ਸਿੱਖੋ ਬਸ।
ਹਾਂਜੀ। ਹਾਂਜੀ।
ਹਾਂਜੀ, ਹੁਣ ਤੁਸੀਂ ਇੰਟਰੋਡਿਊਸ ਕਰੋ ਮਾੜਾ ਜਿਹਾ ਆਪਣੇ ਲਈ, ਆਡੀਅੰਸ ਨੂੰ ਆਪਣੇ ਬਾਰੇ।
ਇਹ ਚੇਤਾ ਭੁੱਲ ਜਾਂਦਾ ਮੈਨੂੰ। ਚੇਤਾ ਭੁੱਲ ਜਾਂਦਾ।
ਚਲੋ ਕੋਈ ਨਹੀਂ, ਯਾਦ ਕਰ ਲਓ, ਦਿੰਦੇ ਹਾਂ ਟਾਈਮ, ਖੁੱਲਾ ਟਾਈਮ। ਹੁਣ ਮੈਂ ਨਹੀਂ ਕੁਝ ਕਹਿਣਾ, ਤੁਸੀਂ ਬੋਲਣਾ ਸਟਾਰਟ। ਮੈਂ ਪਾਣੀ ਪੀ ਲੱਗਾ ਉਹਨਾਂ ਚਿਰ।
ਇੱਦਾਂ ਨਹੀਂ ਹੈਗਾ ਜਿੱਦਾਂ ਭਾਜੀ ਰਿਕਾਰਡਿੰਗ ਕਰ ਲਿਓ, ਜਿੱਦਾਂ ਰਿਕਾਰਡਿੰਗ ਕਰਕੇ ਭੇਜ ਦਾਂਗਾ ਤੁਹਾਨੂੰ ਮੈਂ, ਵੀਡੀਓ ਬਣ ਜੇ।
ਨਹੀਂ ਚਾਚਾ, ਪੋਡਕਾਸਟ ਚੱਲਣ ਦਿਆ ਹੈ। ਸੀਰੀਅਸ ਲੈ ਬਾਈ, ਇੱਕ ਹਿਸਾਬ ਦਾ ਐਗਜ਼ਾਮ ਹੀ ਹੁੰਦਾ ਹੈਗਾ ਆ।
ਹਾਂਜੀ।
ਤੁਸੀਂ ਕਹਿ ਸਕਦੇ ਹੋ ਆਪਣੇ ਬਾਰੇ ਕੁਛ, ਇੰਨਾ ਤੇ ਕਹਿ ਹੀ ਸਕਦੇ ਹੋ ਮੈਂ ਕਿੱਥੋਂ ਦਾ, ਮੇਰਾ ਨਾਮ ਕੀ ਹੈ।
ਹਾਂਜੀ ਹਾਂਜੀ।
ਬੋਲੋ ਭਾਜੀ, ਤੁਹਾਨੂੰ ਮਾਈਕ 'ਚ ਤੁਹਾਡਾ ਪੂਰੀ ਆਵਾਜ਼ ਆ ਰਹੀ ਹੈ।
ਬਸ ਇੰਨਾ ਬੋਲਣਾ।
ਹਾਂਜੀ, ਨਹੀਂ ਬੋਲ ਦੋ, ਕੋਈ ਨਹੀਂ।
ਬੋਲੋ ਬੋਲੋ।
ਮੈਂ ਕਦੀ ਬੋਲਿਆ ਨਹੀਂ।
ਮੈਂ ਮੈਂ ਬੋਲ ਪਾ।
ਵੀਰੇ, ਬੋਲਣਾ ਪੈਣਾ ਇੱਦਾਂ। ਦੱਸੋ, ਅਸੀਂ ਪਤਾ ਟੈਲੈਂਟ ਕਿੱਦਾਂ ਅੱਗੇ ਲਿਆਵਾਂਗੇ।
ਨਹੀਂ ਯਾਰ, ਮੇਰੀ ਗੱਲ ਸੁਣਾ, ਮੇਰਾ ਭਾ ਨੂੰ ਨਹੀਂ ਹਲੇ ਪਤਾ, ਤੈਨੂੰ ਪਤਾ। ਬਾਈ ਸਾਰਿਆਂ ਦਾ ਬਹੁਤ ਧੰਨਵਾਦ ਆ ਜਿਹੜੇ ਵੀਰ ਭਰਾ ਮੈਨੂੰ ਪਿਆਰ ਕਰਦੇ ਨੇ।
ਫੜ ਲਓ ਭਾਜੀ ਬਾਬਾ।
ਤੇ ਅੱਜ ਆਪਾਂ ਫਿਰ ਤੋਂ ਆਪਣੇ ਅਵਿਨਾਸ਼ ਭਾਜੀ ਕੋ ਆਏ ਹਾਂ ਦੀਨਾ ਨਗਰ 'ਚ। ਤੁਹਾਨੂੰ ਪਤਾ ਹੀ ਆ ਜਿਨ੍ਹਾਂ ਨੇ ਆਪਣਾ ਪੋਡਕਾਸਟ ਦਾ ਕੰਮ ਸ਼ੁਰੂ ਕੀਤਾ ਵਾ, ਹਨਾ। ਤੇ ਆਪਣਾ ਵੀਰ ਆ ਤਾਰਾਗੜ੍ਹ ਤੋਂ ਆਇਆ ਵਾ ਅਵਿਨਾਸ਼ ਭਾਜੀ ਕੋ। ਤੇ ਇਹਨਾਂ ਨੇ ਇੰਸਟਾ ਤੇ ਮੈਸੇਜ ਕੀਤਾ ਸੀ ਭਾਜੀ ਹੋਰਾਂ ਨੂੰ ਕਿ ਭਾਜੀ ਮੇਰੇ ਮੇਰੇ 'ਚ ਟੈਲੈਂਟ ਆ ਥੋੜ੍ਹਾ ਬਹੁਤਾ, ਹਨਾ, ਤੇ ਮੈਂ ਆਪਣਾ ਟੈਲੈਂਟ ਤੁਹਾਡੇ ਅੱਗੇ ਮਤਲਬ ਕਿ ਜ਼ਾਹਿਰ ਕਰਨਾ ਚਾਹੁੰਦਾ ਵਾਂ, ਤੇ ਮੈਂ ਸਾਰੇ ਜਿੰਨੇ ਵੀ ਮੈਨੂੰ ਦੇਖਦੇ ਆ, ਮੈਂ ਦੱਸਣਾ ਚਾਹੁੰਦਾ ਕਿ ਮੇਰੇ 'ਚ ਕੋਈ ਟੈਲੈਂਟ ਆ। ਤੇ ਭਰਾ ਚਲੋ ਬੋਲਣ 'ਚ ਭਰਾ ਨੂੰ ਨਹੀਂ ਪਤਾ ਲੱਗ ਰਿਹਾ ਮੈਂ ਕੀ ਬੋਲਣਾ, ਕਿਉਂਕਿ ਨਵਾਂ ਨਵਾਂ ਜਦੋਂ ਆਪਾਂ ਵੀ ਆਏ ਸਾਨੂੰ ਵੀ ਥੋੜ੍ਹਾ ਨਹੀਂ ਕੁਝ ਪਤਾ ਲੱਗਦਾ, ਠੀਕ ਆ। ਦਰਅਸਲ ਕੋਈ ਵੀ ਆਪਣੀ ਮਾਂ ਦੇ ਢਿੱਡੋਂ ਕੋਈ ਨਹੀਂ ਸਿੱਖ ਕੇ ਆਉਂਦਾ ਇੱਥੇ ਦੁਨੀਆਦਾਰੀ ਕਿ ਤੁਹਾਨੂੰ ਪਤਾ ਵੇ ਵੇ ਸਾਰਾ ਕੁਝ ਬੰਦੇ ਨੂੰ ਸਮਝ ਆ ਹੀ ਜਾਂਦੀ ਆ। ਤੇ ਬਾਕੀ ਭਰਾ 'ਚ ਜੋ ਟੈਲੈਂਟ ਆ ਹੁਣ ਉਹ ਭਰਾ ਸਾਡਾ ਦੱਸੇਗਾ ਤੁਹਾਨੂੰ।
ਦੱਸੋ ਭਾਜੀ ਟੈਲੈਂਟ।
ਗਾਣਾ ਲਾਣਾ ਭਾਈ।
ਨਹੀਂ ਨਹੀਂ ਭਾਈ, ਪਹਿਲਾਂ ਆਪਣਾ ਨਾਮ ਬੋਲੋ।
ਮੇਰਾ ਨਾਮ ਭਾਜੀ ਬਬ ਮੇਰਾ ਨਾਮ ਭਾਜੀ ਬਬਲੂ ਕੁਮਾਰ ਆ, ਪਿੰਡ ਮੇਰਾ ਰਤਨਗੜ੍ਹ ਆ ਜੀ, ਤਾਰਾਗੜ੍ਹ ਲਾਗੇ।
ਉਧਰ ਵੇਖ ਕੇ ਭਾਜੀ।
ਅਤੇ ਅੱਜ ਮੈਂ ਭਾਜੀ ਉਹਨਾਂ ਕੋਲ ਆਇਆ।
ਅੱਛਾ ਜੀ।
ਭਾਜੀ ਉਹਨਾਂ ਨੂੰ ਮੈਂ ਰਾਤੀ ਮੈਸੇਜ ਕੀਤਾ ਸੀ ਜੀ, ਅਤੇ ਅੱਜ ਮੈਂ ਭਾਜੀ ਉਹਨਾਂ ਕੋਲ ਪਹੁੰਚ ਗਿਆ। ਅਤੇ
ਨਹੀਂ ਨਹੀਂ, ਬਹੁਤ ਵਧੀਆ ਲੱਗਾ ਬਾਈ, ਮੋਸਟ welcome ਹੈਗਾ ਆਪਣੇ ਘਰ ਤੁਹਾਡਾ, ਕੋਈ ਚੱਕਰ ਨਹੀਂ ਹੈ। ਤੇ ਫੈਮਿਲੀ ਠੀਕ ਹੈ?
ਹਾਂਜੀ ਹਾਂਜੀ ਭਾਜੀ।
ਵਧੀਆ ਗੱਲ ਹੈਗੀ ਹੈ। ਤੇ ਟੈਲੈਂਟ ਹੈ ਤੁਹਾਡੇ 'ਚ ਕੋਈ?
ਹਾਂਜੀ ਭਾਜੀ, ਹਾਂਜੀ।
ਕਿਹੜਾ ਟੈਲੈਂਟ ਹੈ ਭਾਜੀ?
ਮੇਰੇ ਕੋਲ ਭਾਜੀ ਮੈਂ ਢੋਲ ਵਜਾਉਂਦਾ, ਪੰਜਾਬੀ ਢੋਲ।
ਢੋਲ ਵਜਾਉਂਦੇ ਕਿ ਪੰਜਾਬੀ ਢੋਲ?
ਹਾਂਜੀ, ਉਂਗਲੀਆਂ ਨਾਲ, ਹਾਂਜੀ।
ਅੱਛਾ, ਉਂਗਲੀਆਂ ਨਾਲ ਢੋਲ ਵਜਾਉਂਦੇ ਹੋ।
ਹਾਂਜੀ।
ਅੱਛਾ, ਤੁਸੀਂ ਉਹ ਚੀਜ਼ ਇੱਕ ਆਡੀਅੰਸ ਸਾਹਮਣੇ ਰੱਖਣਾ ਚਾਹੁੰਦੇ ਹੋ। ਚਲੋ ਇੱਦਾਂ ਨਾ ਮੈਂ ਇਹ ਚੀਜ਼ ਕੱਟ ਕੇ ਮੈਂ ਤੁਹਾਡੀ ਰੀਲ ਪਾ ਦਾਂਗਾ ਇੰਸਟਾਗ੍ਰਾਮ 'ਤੇ।
ਹਾਂਜੀ। ਹਾਂਜੀ।
ਆਪਣੇ ਕੋਲ ਇੱਕ ਲੱਖ ਦੀ ਆਡੀਅੰਸ ਤੇ ਹੈ ਹੀ ਹੈ ਚਲੋ, ਤੇ ਮੈਂ ਤੁਹਾਡੀ ਰੀਲ ਪਾ ਦਾਂਗਾ।
ਹਾਂਜੀ। ਠੀਕ ਹੈ।
ਤੇ ਤੁਸੀਂ ਭਾਜੀ ਆਪਣਾ ਟੈਲੈਂਟ ਮਾੜਾ ਜਿਹਾ ਸ਼ੋਅ ਕਰੋ। ਭੈਣ ਚੋ ਵਧੀਆ ਗਾਇਆ ਵਾ ਯਾਰ, ਹੈਂ ਹੈ ਵਧੀਆ ਵੈਸੇ।
ਟੈਲੈਂਟ ਟੈਲੈਂਟ ਦੀ ਗੱਲ ਬਾਤ ਆ ਬਾਬੇ ਵੇਖ
ਇਹ ਚੀਜ਼ ਵੈਸੇ ਬ- ਬ- ਕੋਈ ਆਮ ਬੰਦਾ ਨਹੀਂ ਉਹ ਕਰ ਸਕਦਾ ਹੈਗਾ। ਕਿੱ ਕਿੱਥੋਂ ਸਿੱਖ ਬਾਈ? ਮਜ਼ਾਕ ਨਹੀਂ, ਭੈਣ ਚੋ ਅਸੀਂ ਵੀ ਵਜਾਉਂਦੇ। ਚਲੋ ਆ ਵੇਖਿਆ ਵੇਖਿਓ ਐਵੇਂ ਇੱਥੇ ਨਹੀਂ, ਚਲੋ ਅਸੀਂ ਵੀ ਵਜਾਉਂਦੇ ਹਾਂ ਵੈਸੇ।
ਮੈਂ ਵੀ ਸੱਚ ਦੋ ਦਿਨ ਵਾਰੀ ਟਰਾਈ ਕੀਤਾ ਵਾ, ਪਰ ਬਾਜਾ ਢੋਲ ਦੀਆਂ ਨਾ ਬੇਸਾਂ ਪਾਟਣ ਤੇ ਆ ਜਾਂਦੀਆਂ।
ਨਹੀਂ ਬਾਈ, ਸੱਚੀ ਇਹ ਚੀ ਢੋਲ ਵਜਾਉਂਦੇ ਤੁਸੀਂ?
ਮੈਂ ਭਾਈ ਸੱਚੀ ਵੀ ਢੋਲ ਵਜਾਉਂਦਾ ਢੋਲ। ਹਾਂਜੀ, ਮੈਂ ਢੋਲ ਦਾ ਕੰਮ ਕਰਦਾ।
ਅੱਛਾ, ਢੋਲ ਦਾ ਕੰਮ ਕਰਦੇ ਤੁਸੀਂ?
ਹਾਂਜੀ ਹਾਂਜੀ, ਛੋਟੇ ਹੁੰਦੇ ਮੈਂ ਨਾ ਮੈਨੂੰ ਵੈਸੇ ਮੈਂ ਇੱਦਾਂ ਕੀਤਾ ਸੀ ਅਤੇ ਮੈਨੂੰ ਆਦਤ ਪੈ ਗਈ ਅਤੇ ਫਿਰ ਮੈਂ ਵਜਾਉਂਦਾ ਰਹਿੰਦਾ ਹੁਣ ਘਰ।
ਤੇ ਆਹ ਚੀਜ਼ ਕਿੱਦਾਂ ਸਟਾਰਟ ਕੀਤੀ ਤੁਸੀਂ?
ਇਹ ਭਾਜੀ ਮੈਂ ਆਪੇ ਹੀ ਸਿੱਖ ਲਈ।
ਨਹੀਂ, ਮਤਲਬ ਕਿ ਤੁਹਾਡੇ ਵੈਸੇ ਇੱਦਾਂ ਹੀ ਕਰਦੇ ਰਹਿੰਦੇ ਹੁੰਦੇ ਸੀ
ਹਾਂਜੀ, ਮੈਂ ਛੋਟੇ ਹੁੰਦੇ ਕਰਦਾ ਰਿਹਾ ਨਾ, ਹੁਣ ਮੈਨੂੰ ਆਦਤ ਪੈ ਗਈ ਅਤੇ ਮੈਂ ਵਜਾਉਂਦਾ ਰਹਿੰਦਾ।
ਤੇ ਤੁਹਾਡੀ ਉਂਗਲੀ 'ਚ ਪੀੜ ਹੁੰਦੀ ਹੈ ਕਿਉਂ ਕਰਕੇ?
ਨਾ ਮੇਰੇ ਮਾਸਾ ਦਰਦ ਨਹੀਂ ਹੁੰਦੀ। ਕਈ ਕਹਿੰਦੇ ਤੂੰ ਵਿੱਚੋਂ ਹੱਡੀਆਂ ਕਢਾਈਆਂ। ਨਹੀਂ ਭਾਈ।
ਇੱਕ ਵਾਰੀ ਫਿਰ ਵਜਾਇਓ ਮੇਰਾ ਭਰਾ। ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਇਹ
ਗਾਣਾ ਲਾਓ ਭਾਈ, ਗਾਣਾ ਲਾ ਲਓ।
ਮਾੜਾ।
ਗਾਣਾ ਲਾਵਾਂਗਾ ਨਾ ਬ్రో, ਤੇ ਫਿਰ YouTube ਤੇ ਕਾਪੀਰਾਈਟ ਕਲੇਮ ਜੇ ਸਟ੍ਰਾਈਕ ਆ ਜਾਂਦੀ ਹੈ, ਗਾਣਾ ਨਹੀਂ ਆਪਾਂ ਲਾ ਸਕਦੇ ਹੈਗੇ ਕਿਉਂਕਿ ਪੋਡਕਾਸਟ ਹੈਗੇ।
ਹਾਂਜੀ ਹਾਂਜੀ ਹਾਂਜੀ
ਤੁਸੀਂ ਇੱਦਾਂ ਜਦੋਂ ਮੈਂ ਗਾਣਾ ਗਾ ਦਿੰਦਾ ਆ ਫਿਰ ਬੋਲੋਗੇ?
ਹਾਂਜੀ ਹਾਂਜੀ ਗਾਓ। ਹਾਂਜੀ।
ਕਿਹੜਾ ਗਾਣਾ ਗਾਈਏ?
ਉਹੀ ਬੋਲਦੇ ਦਿਨ ਚੜ੍ਹਦੇ ਤੇ ਸੂਰਜ ਤੇ ਖਾਂਦਾ ਲਾਲੀਆਂ।
ਪਰ ਉਹਦੇ ਵਿੱਚ ਫਿਰ ਇਹਦੀ ਆਵਾਜ਼ ਨਹੀਂ ਆਉਣੀ ਹੈਗੀ ਢੋਲ ਦੀ। ਮਾਈਕ ਤੇ ਚਲੋ ਹੈਗੇ ਆ, ਪਰ ਮਾਈਕ ਦੇ ਵਿੱਚ ਮੇਨ ਇਹਦੀ ਵੋਇਸ ਲੋਕਾਂ ਨੂੰ ਸੁਣਾਉਣੀ ਹੈਗੀ ਹੈ, ਗਾਣੇ ਦੀ ਥੋੜ੍ਹੀ ਸੁਣਾਉਣੀ ਹੈਗੀ। ਤੁਸੀਂ ਇੱਦਾਂ ਹੀ ਇੱਦਾਂ ਹੀ ਇੱਦਾਂ ਵੀ ਆਵਾਜ਼ ਵਧੀਆ ਆ ਰਹੀ ਹੈ, ਤੁਸੀਂ ਇੱਦਾਂ ਹੀ ਵਜਾ ਸਕਦੇ ਹੈਗੇ ਸਟਾਰਟ।
ਹਾਂਜੀ। ਇਹ ਭਾਜੀ ਪੰਜਾਬੀ ਢੋਲ ਹੈ।
ਨਹੀਂ, ਤੁਸੀਂ ਨਹੀਂ ਬੋਲਣਾ।
ਕਿਆ ਬਾਤ ਹੈ, ਵਾਕਈ ਅਵਿਨਾਸ਼ ਭਾਜੀ, ਇਹ ਤੇ ਗੱਲ ਮੰਨਣ ਵਾਲੀ ਆ।
ਵਧੀਆ ਹੈ, ਮਜ਼ਾਕ ਨਹੀਂ ਵੈਸੇ।
ਹੈਗੀ ਭਾਜੀ, ਟੈਲੈਂਟ ਹੈਗਾ ਬਿਲਕੁਲ।
ਇਹ ਵੈਸੇ ਸਾਡੇ ਇੱਥੇ ਕੋਈ ਵਜਾਉਂਦਾ ਨਹੀਂ ਇੱਦਾਂ।
ਤੇ ਅੱਜ ਤੱਕ ਭਾਜੀ ਮਤਲਬ ਕਿ ਤੁਹਾਡਾ ਮਤਲਬ ਕਿ ਜਿਵੇਂ ਤੁਹਾਡੇ 'ਚ ਇੰਨਾ ਟੈਲੈਂਟ ਹੈ ਨਾ, ਤੇ ਤੁਹਾਨੂੰ ਮਤਲਬ ਕਿ ਕਿਸੇ ਨੇ ਪੁੱਛਿਆ ਵੀ ਨਹੀਂ ਆ ਕੇ ਜਾਂ ਕੋਈ ਬੜੇ ਪੋਡਕਾਸਟ ਵਾਲੇ ਆ, ਹਨਾ?
ਹਾਂਜੀ ਹਾਂਜੀ।
ਨਹੀਂ, ਪੁੱਛਣਾ ਕੀ ਉਹਨਾਂ ਨੂੰ, ਹਜੇ ਪਛਾਣ ਨਹੀਂ ਨਾ ਬਣੀ ਹੈਗੀ।
ਹਾਂ ਹਾਂ,
ਨਹੀਂ ਭਾਜੀ ਇੱਕ
ਬਾਈ ਗੱਲ ਪਤਾ ਕੀ ਹੁੰਦੀ, ਮੈਂ ਦੱਸਾਂ, ਇੱਦਾਂ ਦੇ ਬਹੁਤ ਸਾਰੇ ਲੋਕ ਹੈਗੇ ਆ ਜਿਨ੍ਹਾਂ 'ਚ ਇੱਦਾਂ ਦੀਆਂ ਖੂਬੀਆਂ ਹੈਗੀਆਂ।
ਸਹੀ ਗੱਲ ਆ।
ਇਹ ਚੀਜ਼ ਨਾ ਕਈ ਆਡੀਅੰਸ ਲੱਗਣੀ ਕਿ ਇਹ ਕੀ ਬੇਕਾਰ ਦੀ ਚੀਜ਼ ਤੁਸੀਂ ਦਿਖਾ ਰਹੇ ਹੋ, ਪਰ ਇਹ ਕਰਕੇ ਕੋਈ ਵੇਖ ਕੇ ਵੀ ਕਰ ਸਕਦਾ ਭਰਾ, ਜੇ ਜੇ ਕਿਸੇ ਨੂੰ ਵੀ ਇੱਦਾਂ ਹੁੰਦੀ ਹੈ ਤੇ।
ਹਾਂ ਹਾਂ, ਆਹੀ ਦੇ ਬਾਅਦ ਚੁੱਕ ਕੇ ਮਜ਼ਾਕ ਜਿਹਾ।
ਬਾਈ ਇੱਕ ਵਾਰੀ, ਇੱਕ ਮਿੰਟ ਚੁੱਪ ਰਹੀ। ਇਹ ਤੁਸੀਂ ਨਾ ਲਗਾਤਾਰ ਇੱਕ ਮਿੰਟ ਲਈ ਵਜਾਣਾ ਹੁਣ, ਠੀਕ ਹੈ?
ਹਾਂਜੀ।
ਵਜਾ ਲਓਗੇ ਇੱਕ ਮਿੰਟ ਲਈ? ਆਪਾਂ ਬੋਲਣਾ ਨਹੀਂ ਹੈਗਾ। ਜਦੋਂ ਮੈਂ ਤੁਹਾਨੂੰ ਆਉਂ ਕਰ ਦਾਂਗਾ ਨਾ, ਉਦੋਂ ਭਾਵੇਂ ਰੁਕ ਜਿਓ।
ਠੀਕ ਹੈ ਭਾਜੀ।
ਤੇ ਕੋਈ ਨਹੀਂ, ਜਿੱਦਾਂ ਤੁਹਾਡਾ ਮਨ ਕਰਦਾ ਵਜਾਓ ਸਟਾਰਟ। ਬਸ ਬਸ ਬਸ, ਬਹੁਤ ਵਧੀਆ ਵੈਸੇ ਯਾਰ, ਬਹੁਤ ਵਧੀਆ ਚੀਜ਼ ਵੈਸੇ।
ਵਧੀਆ ਵਧੀਆ,
ਚਲੋ ਕਿਆ ਬਾਤ ਹੈਗੀ ਹੈ ਤਾਰਾਗੜ੍ਹ ਦੇ ਵਿੱਚ। ਤੇ ਚਲੋ ਇੱਕ ਨਾ ਮੈਂ ਰੀਲ ਨਾਲ ਪਾ ਲਾ ਪਾ ਦਾਂਗਾ ਕਿ ਇਹ ਤਾਰਾਗੜ੍ਹ ਦਾ ਵੀਰ ਹੈਗਾ ਆਪਣਾ, ਗੁਰਦਾਸਪੁਰ ਦੇ ਵਿੱਚ ਤਾਰਾਗੜ੍ਹ ਦਾ, ਇਹ ਹੱਥਾਂ ਦੇ ਨਾਲ ਢੋਲ ਵਜਾਉਂਦਾ ਹੈਗਾ ਆ। ਤੁਸੀਂ ਚੈਲੰਜ ਵੀ ਕਰ ਸਕਦੇ ਹੈਗੇ ਹੋ ਵੀ ਕੋਈ ਵੀ ਗੁਰਦਾਸਪੁਰ ਦੇ ਵਿੱਚ ਮੇਰੇ ਵਾਂਗ ਆਊ, ਹੱਥਾਂ ਨਾਲ ਢੋਲ ਵਜਾ ਕੇ ਵਿਖਾ ਦੇ। ਕਰਦੇ ਹੋ ਚੈਲੰਜ
ਹਾਂਜੀ ਹਾਂਜੀ ਭਾਜੀ, ਮੈਂ ਚੈਲੰਜ ਕਰਨਾ, ਕੋਈ ਇੱਦਾਂ ਦਾ ਵਜਾ ਕੇ ਦੱਸੇ।
ਹੱਥਾਂ ਨਾਲ?
ਹਾਂਜੀ, ਢੋਲ ਪੰਜਾਬੀ।
ਅੱਛਾ, ਮਤਲਬ ਕਿ ਤੁਸੀਂ ਚੈਲੰਜ ਲਈ ਰੈਡੀ ਹੈਗੇ ਹੋ।
ਹਾਂਜੀ ਹਾਂਜੀ ਹਾਂਜੀ।
ਸਹੀ ਹੈ ਯਾਰ। ਨਹੀਂ, ਮੈਨੂੰ ਵੈਸੇ ਲੱਗਦਾ ਨਹੀਂ ਯਾਰ ਇੱਦਾਂ ਕੋਈ ਗੁਰਦਾਸਪੁਰ ਦੇ ਵਿੱਚ ਵਜਾਉਂਦਾ ਹੋਏਗਾ ਕਿ ਜਾਂ ਵਜਾਉਂਦਾ ਹੋਏਗਾ।
ਸਹੀ ਹੈ ਗੱਲ।
ਬਾਈ ਦੱਸਿਓ ਯਾਰ, ਆਹ ਰੀਲ ਪਾਉਣ ਲੱਗਾ ਮੈਂ, ਚਲੋ ਇੰਸਟਾਗ੍ਰਾਮ ਦੇ ਉੱਤੇ, YouTube ਤੇ ਚਲੋ ਪੈਣੀ ਪੈਣੀ ਆ।
ਨਹੀਂ ਨਹੀਂ, ਹਾਂ ਹਾਂ ਹਾਂ,
ਤੇ ਮੇਰਾ ਭਰਾ ਦੱਸਿਓ ਕੋਈ ਇੱਦਾਂ ਢੋਲ ਵਜਾਉਂਦਾ ਹੈਗਾ ਹੱਥਾਂ ਨਾਲ, ਤੇ ਮੈਂ ਵਜਾ ਕੇ ਵੇਖਾਂ।
ਸਾਡੇ ਵੇਲੇ ਚੁਟਕੀਆਂ ਵੱਜੀਆਂ ਗੁਰੂ, ਸਾਡੇ ਵੇਲੇ ਢੋਲ ਆ ਵੱਜਦੀਆਂ।
ਸਾਡੇ ਕੋਲ ਦੋ ਹੀ ਚੀਜ਼ਾਂ ਵੱਜਦੀਆਂ ਐ, ਇੱਕ ਤੇ ਚਪੇੜਾ ਜਾਂ ਫਿਰ ਆਊ।
ਹਾਂ ਹਾਂ,
ਤੁਸੀਂ ਸਾਰੇ ਗਲਤ ਸੋਚ ਲੈਂਦੇ ਹੋ ਭੈਣ ਚੋ।
ਜਾਂ ਫਿਰ ਤਾਂ ਫੜ ਹੁੰਦਾ ਸਾਡੇ ਕੰਮ
ਹੋਈਆਂ।
ਯਾ।
ਵਧੀਆ ਲੱਗਾ ਵੈਸੇ ਯਾਰ। ਹੋਰ ਕੋਈ ਟੈਲੈਂਟ ਹੈਗਾ ਬਾਈ?
ਭਾਜੀ ਇਹੀ ਹੈ।
ਗਾਣਾ ਗਾਉਂਦੇ ਹੋ?
ਨਹੀਂ ਭਾਜੀ।
ਹੈਗੇ ਤੁਸੀਂ ਬਹੁਤ ਸਾਊ ਹੋ ਵੈਸੇ। ਚਲੋ ਕਈ ਲੋਕ ਨਾ ਬੜੇ ਚਲਾਕ ਹੁੰਦੇ ਹੈਗੇ ਆ। ਮੇਰਾ ਭਰਾ ਗੁੱਸਾ ਨਾ ਕਰਿਓ, ਆਪਾਂ ਤੁਹਾਡਾ ਵੈਸੇ ਹਾਸਾ ਮਜ਼ਾਕ ਪਹਿਲਾਂ ਕਰਨ ਦੇ ਸੀ ਨਾ।
ਹਾਂਜੀ ਹਾਂਜੀ
ਚੱਲ ਵਧੀਆ, ਮੇਰਾ ਭਰਾ ਇੱਦਾਂ ਡੀਸੈਂਟ ਹੈਗੇ ਹੋ ਤੁਸੀਂ, ਵਧੀਆ ਗੱਲ ਹੈਗੀ ਹੈ। ਤੇ ਅੱਛਾ, ਤੁਸੀਂ ਇਹ ਚੀਜ਼ ਵਿਖਾਉਣਾ ਚਾਹੁੰਦੇ ਸੀ ਆਡੀਅੰਸ ਨੂੰ, ਵਧੀਆ ਹੈ।
ਹਾਂਜੀ ਹਾਂਜੀ।
ਹੋਰ ਵੀ ਹੋਰ ਹਿਸਾਬ ਦਾ ਵੀ ਢੋਲ ਵਜਾ ਲੈਂਦੇ ਹੋ ਉਂਗਲਾਂ ਨਾਲ ਕਿ ਜਾਂ ਦੋ ਤਿੰਨ ਹੀ ਸਿੱਖੇ ਹੋਏ ਆ?
ਜਿਹੜੇ ਭਾਜੀ ਮਰਜ਼ੀ ਗਾਣਾ ਗਾਓ, ਜਿੱਦਾਂ ਮਰਜ਼ੀ ਕਹਿ ਦਿਓ।
ਉਹ ਢੋਲ ਜਗੀਰੋ ਦਾ, ਢੋਲ ਜਗੀਰੋ ਦਾ, ਪਾਉਂਦਾ ਫਿਰੇ ਧਮਾਲ, ਉਹ ਲੋਕੀ ਨੱਚਦੇ ਨੇ, ਉਹ ਲੋਕੀ ਨੱਚਦੇ ਨੇ ਬੜੀ ਹੈਰਾਨੀ ਨਾਲ, ਉਹ ਢੋਲ ਜਗੀਰੋ ਦਾ, ਉਹ ਢੋਲ ਜਗੀਰੋ ਦਾ। ਆ ਆ ਆ ਆ ਆ ਆ ਆਏ ਆਏ ਆਏ। ਨਹੀਂ ਸਹੀ ਹੈ ਯਾਰ, ਭੈਣ ਚ ਕਿਆ ਬਾਤ ਹੈ ਵੈਸੇ ਸਾਲਾ, ਇਹ ਕੋਈ ਆਮ ਗੱਲ ਨਹੀਂ ਹੈਗੀ।
ਸਹੀ ਆ ਬਾਬਾ, ਸਹੀ ਆ।
ਚਲੋ ਇਹ ਬੜਾਵਾ ਹੀ ਦੇ ਰਿਹਾ ਬਾਈ ਇੱਕ ਹਿਸਾਬ ਦਾ, ਆਪਾਂ ਬੜਾਵਾ ਸਾਨੂੰ ਦੇਣਾ ਵੀ ਚਾਹੀਦਾ ਹੈਗਾ। ਸਾਡਾ ਭਰਾ ਹੈਗਾ, ਜੇ ਕੋਈ ਦੇਖੋ ਇੰਨੀ ਆਡੀਅੰਸ ਹੈਗੀ, ਕੋਈ ਵੀ ਬੰਦਾ ਇਹੋ ਇਹੋ ਜਿਹੇ ਬੰਦਿਆਂ ਨੂੰ ਕਿਤੇ ਨਾ ਕਿਤੇ ਹਾਇਰ ਕਰ ਲੈਂਦਾ ਹੈਗਾ। ਹਰ ਇੱਕ ਨੂੰ ਅੱਜ ਦੇ ਟਾਈਮ 'ਚ ਕਿਸੇ ਨਾ ਕਿਸੇ ਬੰਦੇ ਦੀ ਜਾਂ ਕਿਸੇ ਚੀਜ਼ ਦੀ ਲੋੜ ਹੈਗੀ ਹੈਗੀ ਹੈ।
ਸਹੀ ਗੱਲ ਆ ਭਾਜੀ, ਸਹੀ ਗੱਲ।
ਹੁਣ ਮੰਨ ਲਓ ਕੋਈ ਅਖਾੜਾ ਹੈਗਾ ਲੱਗੇ ਦਾ ਗੁਰਦਾਸਪੁਰ ਦੇ ਵਿੱਚ ਜਾਂ ਕਿਤੇ ਵੀ, ਜੇ ਕੋਈ ਵੱਡਾ ਸੁਪਰਸਟਾਰ ਵੀ ਜੇ ਯਾਰ ਉਹ ਸਿੰਗਿੰਗ ਲਾਈਨ ਦੇ ਵਿੱਚ ਕਿਸੇ ਨੂੰ ਅੱਗੇ ਚੜ੍ਹਾ ਸਕਦੇ ਹੈਗੇ ਆ, ਅਤੇ ਢੋਲ 'ਤੇ ਉਹਨਾਂ ਨੂੰ ਸਭ ਤੋਂ ਮਸਤ ਹੈਗਾ ਆ।
ਹਾਂ ਹਾਂ ਹਾਂ
ਹਾਂਜੀ ਹਾਂਜੀ
ਗਾਣਾ ਗਾਉਣ ਲਈ ਸਭ ਤੋਂ ਸਭ ਤੋਂ ਜ਼ਰੂਰੀ ਕਹਿੰਦਾ ਢੋਲ ਹੁੰਦਾ ਹੈ। ਅਤੇ ਉਹ ਵੀ ਇੰਨੀ ਗੱਲ ਕਹਿ ਸਕਦੇ ਹੈਗੇ ਕਿ ਸਾਡਾ ਭਰਾ ਇੱਕ ਇਹੋ ਜਿਹਾ ਵੀ ਹੈਗਾ ਜਿਹੜਾ ਢੋਲ ਹੱਥਾਂ ਨਾਲ ਵਜਾਉਂਦਾ ਹੈ।
ਹਾਂ।
ਸਮਝੇ ਨਾ ਗੱਲ? ਕਹਿੰਦੇ ਨਾ ਕੰਮ ਉਹ ਕਰੋ ਜਿਹੜਾ ਦੁਨੀਆ ਤੋਂ ਵੱਖ ਹੋਏ ਹੋਏ, ਭਾਵੇਂ ਭਾਵੇਂ ਢੋਲ ਹੀ ਸਾਲਾ ਕਿਉਂ ਨਾ ਹੋਏ।
ਹਾਂਜੀ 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 ਹਾਂਜੀ
ਹੁਣ ਅਸੀਂ ਪੋਡਕਾਸਟ ਕਰਦੇ ਹੈਗੇ ਆ, ਕਈ ਔਰਗੈਨਿਕ ਫਾਰਮਿੰਗ ਦਾ ਕੰਮ ਕਰਦੇ ਹੈਗੇ ਆ, ਬਹੁਤ ਰੇਅਰ ਚੀਜ਼ਾਂ ਹੈਗੀਆਂ ਵਾਲੀਆਂ। ਹੁਣ ਤੁਸੀਂ ਹੱਥਾਂ ਨਾਲ ਵਜਾਉਂਦੇ ਹੈਗੇ, ਚਲੋ ਵਧੀਆ। ਬਾਕੀ ਹੁਣ ਮੈਂ ਹੀ ਪੋਡਕਾਸਟ 'ਚ ਬੋਲੀ ਜਾਂਦੇ ਹਾਂ। ਹੋਰ ਤੁਸੀਂ ਆਪਣੇ ਬਾਰੇ ਕੁਛ ਕਹਿਣਾ ਚਾਹੁੰਦੇ ਹੋ ਕਿ ਮੇਰੀ ਸਪੋਰਟ ਕਰ ਦਿਓ?
ਹਾਂਜੀ ਭਾਜੀ, ਮੈਨੂੰ ਸਪੋਰਟ ਕਰ ਸਕਦੇ ਹੋ ਇੰਸਟਾਗ੍ਰਾਮ 'ਤੇ, ਮੇਰਾ ਨਾਮ ਬਬਲੂ ਕੁਮਾਰ ਹੈ, ਪਿੰਡ ਮੇਰਾ ਰਤਨਗੜ੍ਹ ਤਾਰਾਗੜ੍ਹ ਲਾਗੇ। ਅੱਜ ਮੈਂ ਭਾਜੀ ਹੁੰਦੇ ਕੋਲ ਆਇਆ ਸੀ ਅਤੇ ਭਾਜੀ ਉਹਨਾਂ ਨੂੰ ਮੈਂ ਰਾਤੀ ਮੈਸੇਜ ਕੀਤਾ। ਭਾਜੀ ਹੁਣਾਂ ਦੀ ਮੈਂ ਵੀਡੀਓ ਦੇਖੀ ਸੀ ਇੰਸਟਾਗ੍ਰਾਮ 'ਤੇ ਰੋਮੀ ਭਾਜੀ ਨਾਲ।
ਹਾਂਜੀ ਹਾਂਜੀ।
ਹਾਂਜੀ, ਅਤੇ ਮੈਂ ਤਾਂ ਕਰਕੇ ਭਾਜੀ ਉਹਨਾਂ ਨੂੰ ਮੈਸੇਜ ਕੀਤਾ ਸੀ ਅਤੇ ਭਾਜੀ ਉਹਨਾਂ ਚਲੋ ਕਰ ਦਿੱਤਾ ਮੈਨੂੰ ਨੰਬਰ ਨੰਬਰ ਸੈਂਡ ਅਤੇ ਭਾਜੀ ਉਹਨਾਂ ਨਾਲ ਗੱਲਬਾਤ ਚੱਲੀ ਅਤੇ ਅੱਜ ਮੈਂ ਪਹੁੰਚ ਚੁੱਕਿਆ।
ਤੁਸੀਂ ਇਹ ਵੀ ਕਹਿ ਸਕਦੇ ਹੋ ਕਿ ਅਗਰ ਕਿਸੇ ਨੂੰ ਮੇਰੀ ਜ਼ਰੂਰਤ ਹੈਗੀ ਹੈ ਇਸ ਫੀਲਡ, ਇਸ ਚੀਜ਼ ਦੇ ਉੱਤੇ, ਕਿ ਜਿੱਦਾਂ ਮੈਂ ਹੱਥ ਨਾਲ ਢੋਲ ਵਜਾਉਣਾ, ਤਾਂ ਮੈਨੂੰ ਤੁਸੀਂ ਕੰਟੈਕਟ ਕਰ ਸਕਦੇ ਹੈਗੇ ਬੋਲ।
ਹਾਂਜੀ ਭਾਜੀ, ਜਿ ਜਿਹਨੂੰ ਭਾਜੀ ਕਿਸੇ ਨੂੰ ਜ਼ਰੂਰਤ ਹੋਏ ਹੱਥ ਨਾਲ ਢੋਲ ਵਜਾਉਣ, ਕਿਸੇ ਨੇ ਸਿੱਖਣਾ ਹੋਏ, ਮਤਲਬ ਜਿੱਦਾਂ ਕਿਸੇ ਨੇ ਦੇਖਣਾ ਹੋਏ ਮੈਨੂੰ, ਹਾਂਜੀ, ਅਤੇ ਬੁਲਾ ਸਕਦੇ ਮੈਨੂੰ ਭਾਜੀ।
ਕੰਟੈਕਟ ਨੰਬਰ ਦੇਣਾ ਚਾਹੁੰਦੇ ਹੋ ਆਪਣਾ ਕਿ ਜਾਂ ਹਜੇ ਨਹੀਂ?
ਹਾਂਜੀ, ਨਹੀਂ ਹੈ ਭਾਜੀ, ਹਜੇ ਨਹੀਂ।
ਹਜੇ ਨਹੀਂ ਦੇਣਾ ਚਾਹੁੰਦੇ, ਚਲੋ ਕੋਈ ਗੱਲ ਨਹੀਂ।
ਹਾਂਜੀ ਹਾਂਜੀ।
ਅਤੇ ਬਾਕੀ ਇਹ ਤੁਹਾਡੀ ਗੱਲ ਆਪਾਂ ਆਡੀਅੰਸ ਸਾਹਮਣੇ ਪਹੁੰਚਾ ਦਿੰਦੇ ਹਾਂ ਅਤੇ ਬਾਕੀ ਰਿਸਪੋਂਸ ਤੁਸੀਂ ਦੇਖ ਲਿਓ ਬ్రో।
ਠੀਕ ਭਾਜੀ।
ਇੱਕ ਵਾਰੀ ਫੇਰ ਢੋਲ ਵਜਾ ਦਿਓ।
ਬਾਕੀ ਗੱਲਬਾਤ ਪੂਰੀ ਆ ਬਾਬਾ।
ਏਦਾਂ ਦੇ ਢੋਲ ਵਾਲੇ ਨਹੀਂ ਵਜਾਉਂਦੇ ਹੈਗੇ, ਜਿੱਦਾਂ ਆਪਾਂ ਉਹ ਜਾਂ ਉਂਗਲਾਂ ਨਾਲ ਵਜਾੜਦਾ ਭੈਣ ਜੋ।
ਅੱਜ ਤੈਨੂੰ ਪਤਾ, ਮੇਰੀ ਗੱਲ ਸੁਣ, ਜਿੱਦਾਂ ਭਾਣੇ ਅੱਜ ਢੋਲ ਦੇ ਠੋਕ ਦੇ
ਐ ਫੜੀ ਹੈ ਬਾਈ, ਮੈਂ ਮੈਂ ਵਜਾ ਕੇ ਵੇਖਾਂ। ਐ ਫੜੀ ਮਾੜਾ ਇੱਥੇ ਮੇਰੇ ਮੂੰਹ ਲੱਗ ਲਿਆ ਇੱਦਾਂ।
ਨਹੀਂ ਭਾਜੀ, ਇੱਦਾਂ ਕਰਕੇ ਨਾ, ਇੱਦਾਂ ਉਂਗਲੀਆਂ ਇਹਨੂੰ ਢਿੱਲੀ ਛੱਡਣਾ।
ਹਾਂ
ਵੱਜੀ ਆ, ਵੱਜੀ ਮਾੜੀ ਜਿਹੀ ਵੱਜ ਗਈ।
ਗੁਰੂ ਵੇਖ, ਅੱਜ ਜੋ ਮਤਲਬ ਕਿ ਹੁਣ ਭਾਜੀ ਨੇ ਜਿੱਦਾਂ ਕਰਤਾ, ਮੈਨੂੰ ਨਹੀਂ ਲੱਗਦਾ ਅੱਜ ਕੋਈ ਮੱਛਰ ਮੁੱਛਰ ਤੁਹਾਡੇ ਘਰ ਆਏਗਾ। ਉਹ ਸਾਰੇ ਉੱਡ ਉੱਡ ਗਏ ਹੋਣੇ, ਉਹਨੂੰ ਪਤਾ ਬੰਦਾ ਕੋਈ ਕਲਾਕਾਰ ਹੀ ਅੱਜ ਆਇਆ ਦਾ। ਉਸਤਾਦ ਜੀ ਆ ਮੱਛਰ ਮੁੱਛਰ, ਅੱਜ ਤੂੰ ਮਤਲਬ ਕਿ ਚੈਨ ਦੀ ਨੀਂਦ ਸੋਵੇਂਗਾ।
ਤੇ ਇਹ ਗੱਲ ਸਹੀ, ਅੱਜ ਮੱਛਰ ਮੁੱਛਰ ਸਾਰੇ ਉੱਡੇ।
ਭਾ ਨੇ ਸਾਰੇ ਡਵਾ ਡਵਾ ਲਿਆ, ਭਾ ਆਂਦਾ ਰਿਹਾ ਕਰ ਕਿਤੇ
ਹਫਤੇ ਦੋ ਦੇ ਬਾਅਦ ਆਏਗਾ ਭਰਾ।
ਆ ਫੇਰਾ ਫੂਰਾ ਮਾਰ ਜਾ ਕਰ ਮੇਰਾ ਭਰਾ।
ਨਹੀਂ ਬਾਈ, ਵਧੀਆ ਬ్రో, ਗੋਡ ਬਲੈਸ you.
ਵਧੀਆ ਵਧੀਆ ਯਾਰ।
ਤੇ ਇਹ ਕੰਟੀਨਿਊ ਰੱਖੋ ਆਪਣਾ, ਬਾਕੀ ਕਿਸਮਤ ਦਾ ਕੋਈ ਪਤਾ ਨਹੀਂ ਹੈਗਾ।
ਠੀਕ ਹੈ ਭਾਈ। ਹਾਂਜੀ ਹਾਂਜੀ ਭਾਈ।
ਤੇ ਇਹ ਤੁਹਾਡੀ ਵੀਡੀਓ ਪਾਵਾਂਗੇ ਆਪਾਂ, ਪਾ ਦੇਣੀ ਹੈ।
ਠੀਕ ਹੈ।
ਬਾਕੀ ਕੁਝ ਗੱਲਾਂ ਕਿਸਮਤ ਤੇ ਵੀ ਛੱਡ ਦੇਣੀਆਂ ਚਾਹੀਦੀਆਂ ਹੈ।
ਹਾਂਜੀ ਹਾਂਜੀ।
ਹਜੇ ਆਪਾਂ ਐਡੇ ਵੱਡੇ ਪੋਡਕਾਸਟ ਤੇ ਚਲੋ ਬਣੇ ਨਹੀਂ, ਪਰ ਇੱਕ ਟਾਈਮ ਇਹੋ ਜਿਹਾ ਜ਼ਰੂਰ ਆਏਗਾ ਵੀ ਸਾਰੇ ਭਰਾਵਾਂ ਦੀ ਸਪੋਰਟ ਹੁੰਦੀ ਹੈਗੀ ਆ, ਬੰਦਾ ਹੌਲੀ ਹੌਲੀ ਤਰੱਕੀ ਕਰਦਾ ਹੈਗਾ, ਠੀਕ ਹੈ ਨਾ?
ਹਾਂਜੀ।
ਛੇ ਕੁ ਮਹੀਨੇ ਦੀ ਮਿਹਨਤ ਹੈਗੀ ਹੈ। ਬਾਕੀ ਤੁਹਾਡੀ ਹੁਣ ਆਪਾਂ ਵੀਡੀਓਜ਼ ਵਗੈਰਾ ਪਾ ਦਿੰਦੇ ਹਾਂ, ਤੇ ਤੁਸੀਂ ਆਡੀਅੰਸ ਦਾ ਵੀ ਧੰਨਵਾਦ ਕਰ ਸਕਦੇ ਹੈਗੇ ਕਿ ਜੇ ਕੋਈ ਮੇਰੀ ਸਪੋਰਟ ਕਰਨਾ ਚਾਹੇਗਾ ਤੇ ਮੈਂ ਉਹਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ।
ਠੀਕ ਹੈ ਭਾਈ। ਹਾਂਜੀ ਭਾਈ, ਜੇ ਸਪੋਰਟ ਕਰਨਾ ਚਾਹੁੰਦਾ, ਬਹੁਤ ਬਹੁਤ ਧੰਨਵਾਦ ਕਰਨਾ ਵਾ ਉਹਦਾ।
ਘਰ ਦੀ ਸਥਿਤੀ ਬਾਰੇ ਵੀ ਦੱਸ ਸਕਦੇ ਹੈਗੇ ਵੀ ਮੇਰੇ ਡੈਡੀ ਇੱਦਾਂ ਹੈ ਤੇ ਮੈਂ ਹਜੇ ਇੰਨਾ ਉੱਪਰ ਨਹੀਂ ਆ ਪਾਇਆ ਹੈਗਾ, ਤੇ ਤੁਸੀਂ ਮੇਰੀ ਪਲੀਜ਼ ਸਪੋਰਟ ਕਰੋ।
ਬੰਦਾ ਬੰਦਾ ਹੁਣ ਕੀ ਕਰੇ ਯਾਰ, ਬੰਦਾ ਸਾਡੇ ਵਾਂਗੂ ਹੀ ਆ ਵਿਚਾਰਾ, ਸਾਊ ਹੀ ਆ।
ਤੇ
ਮੈਂ ਭਾਈ ਪਹਿਲੇ ਵਾਰੀ ਲੱਗਣਾ ਇਹ ਕੰਮ ਕਰਨ, ਮੈਂ ਕਦੀ ਕੀਤਾ ਨਹੀਂ ਨਾ ਇੱਦਾਂ।
ਝਾਕਾ ਖੁੱਲ੍ਹਾ ਮਾੜਾ ਮੋਟਾ ਹੁਣ ਖੁੱਲ੍ਹਿਆ ਹੈ।
ਹਾਂਜੀ ਹਾਂਜੀ ਭਾਜੀ, ਖੁੱਲ੍ਹਿਆ। ਹਾਂਜੀ ਭਾਈ।
ਜੇ ਅਗਲੀ ਵਾਰੀ ਆਓਗੇ ਤਾਂ ਅਗਲੀ ਵਾਰੀ ਨਾਮ ਆਪਣਾ ਇੰਟਰੋਡਿਊਸ ਕਰ ਪਾਓਗੇ ਨਾ, ਕੀ ਕਹੋਗੇ?
ਹਾਂਜੀ ਹਾਂਜੀ ਭਾਈ। ਅਤੇ ਮੈਂ ਹਾਂਜੀ, ਠੀਕ ਹੈ, ਠੀਕ।
ਅਗਲੀ ਵਾਰੀ ਵੀ ਆਹੀ ਕਹਿੰਦੀ, ਮੇਰਾ ਨਾਮ ਬਬਲੂ ਆ, ਮੈਂ ਤਾਰਾਗੜ੍ਹ ਤੋਂ ਆਇਆ ਵਾਂ ਹਨਾ, ਤੇ ਮੈਂ ਅਵਿਨਾਸ਼ ਭਾਜੀ ਕੋ ਆਇਆ ਦੀਨਾ ਨਗਰ ਤੋਂ।
ਹਾਂਜੀ।
ਠੀਕ ਹੈ, ਬਸ ਇੰਨੀ ਗੱਲ ਕਹਿਣੀ।
ਠੀਕ ਹੈ ਭਾਈ।
ਬਾਕੀ ਜਦੋਂ ਮਰਜ਼ੀ ਆਓ, ਜੇ ਕੋਈ ਹੋਰ ਵੀ ਟੈਲੈਂਟ ਹੈ ਕਿਸੇ ਦੇ ਵਿੱਚ ਤੁਸੀਂ ਲੈ ਆਇਓ, ਮੈਂ ਉਹਦਾ ਪੋਡਕਾਸਟ ਵੀ ਕਰ ਦਾਂਗਾ, ਮੈਂ ਰੀਲ ਵੀ ਪਾ ਦਾਂਗਾ ਬਾਈ, ਠੀਕ ਹੈ?
ਠੀਕ ਹੈ ਭਾਈ। ਠੀਕ ਹੈ ਭਾਈ।
ਮੈਂ ਤੁਹਾਡੀਆਂ ਵੀ ਰੀਲਾਂ ਪਾਊਂਗਾ, ਮੈਨੂੰ ਕੋਈ ਇਹੋ ਜਿਹਾ ਇਸ਼ੂ ਨਹੀਂ ਹੈਗਾ ਕਿ ਮੈਂ ਇਕੱਲੀ ਆਪਣੀ ਹੀ ਪਾਵਾਂ। ਆਪਾਂ ਚਾਹੁੰਦੇ ਆਪਾਂ ਸਾਰੇ ਭਰਾ ਇਕੱਠੇ ਅੱਗੇ ਵਧੀਏ, ਠੀਕ ਹੈ?
ਠੀਕ ਹੈ ਭਾਈ। ਹਾਂਜੀ।
ਤੇ ਵਧੀਆ ਲੱਗਾ ਆ ਕੇ।
ਹਾਂਜੀ ਭਾਈ, ਬਹੁਤ ਵਧੀਆ ਲੱਗਾ।
ਹੁਣ ਆਪਾਂ ਚਾਹ ਪੀਏ ਮਾੜੀ ਮਾੜੀ।
ਹਾਂਜੀ ਭਾਈ, ਜ਼ਰੂਰ ਜੀ।
ਚਲੋ ਠੀਕ ਹੈ, ਨਾਲ ਚਾਹ ਫੜ ਲਓ, ਲੱਕੜੀ ਫੜ ਚਾਹ ਯਾਰ, ਫੜ ਚਾਹ ਫੜ ਲੈ ਨਾਲ, ਪਰ ਸੂ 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 ਨਾ ਕਰੀ ਵਿੱਚ ਸਾਰਾ ਤੂੰ ਸੂ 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 ਕਰ ਲੈ ਬਣਾਉਣਾ।
ਨਹੀਂ ਮੈਂ ਨਹੀਂ, ਆਹ ਨਾ ਕਢਾਈ ਚਾਹ ਮੂੰਹ ਤੇ ਪਾ ਚਾਹ ਪਾਣੀ ਨਹੀਂ ਤੇ ਮੂੰਹ ਤੇ ਸਿੱਟੀ।
ਚੱਲ ਅੱਜ ਅੱਜ ਵੇਖਦੇ ਭੈਣੇ ਕਿਤੇ ਅੱਖਾਂ 'ਚ ਅੱਖਾਂ ਪਾ ਕੇ ਚਾਹ ਪੀ ਸਕਦੇ ਕਿ ਨਹੀਂ ਪੀ ਸਕਦੇ।
ਆਹੋ ਠੀਕ ਆ, ਮੈਂ ਪੀ ਲਾਂਗਾ
ਨਹੀਂ ਹੈ।
ਯਾਰ।
ਬਰਫੀ ਵੀ ਆ ਨਾਲ। ਜਿਹੜਾ ਸਾਡੇ ਦੋਵਾਂ ਨੇ ਪਹਿਲਾਂ ਚਾਹ ਮਿਲੇਗਾ, ਉਹਨੂੰ ਟਰਾਫੀ ਮਿਲੇਗੀ, ਟਰਾਫੀ।
ਚੱਲ ਹੋ ਚੱਲ।
ਚੱਲ।
ਜੇ ਕਿਸੇ ਨੇ ਫੋਟੋ ਬਣਾਉਣੀ
ਜੇ ਜੇ ਨੰਗੀਆਂ ਟਾਂ ਤੇ ਕੱਪੜਾ ਮਰਵਾਉਣਾ ਹੋਵੇ, ਜੇ ਕਿ ਜੇ ਕਿ
ਜਾ ਉਹ ਸਾਲਾ ਪੋਡਕਾਸਟ ਹੁੰਦਾ ਸਾਲਾ, ਇਹ ਗੱਲਾਂ ਪਿਆ ਚੱਲ। ਤੇ ਅਹ, ਬਾਈ ਢੋਲ ਦੇ ਵਿੱਚ ਪੈਸਾ ਵੀ ਹੈਗਾ? ਪੈਸਾ ਪੂਆ ਕਮਾਇਆ ਢੋਲ ਦੇ ਵਿੱਚ?
ਹਾਂਜੀ ਭਾਜੀ।
ਹਾਂਜੀ ਭਾਈ ਨੇ ਕੀ ਬੋਲਦਾ ਭਰਾ, ਪੂਰੀ ਗੱਲ ਬੋਲਿਆ ਕਰੋ ਵੀਰੇ। ਹਾਂਜੀ ਭਾਈ ਕਹਿਣ ਨਾਲ ਨਹੀਂ ਕੁਛ ਹੁੰਦਾ ਹੁੰਦਾ। ਅਸੀਂ ਭੈਣ ਪੀਟੀ ਦੇ ਪੇਪਰ ਦਿੰਦੇ ਰਹੇ ਤੇ ਸਾਨੂੰ ਕਹਿਣਾ ਕੱਟਣਾ ਨੇ ਕਹਿਣਾ ਤੀਹ ਸ਼ੀਟਾਂ ਘੱਟੋ ਘੱਟ ਭਰ ਕੇ ਆਉਣੀ, ਤਾਂ ਜਾ ਕੇ ਤੀਹ ਨੰਬਰ ਆਣੇ ਸੌ ਦੇ ਵਿੱਚੋਂ।
ਪੂਰੀ ਖੁੱਲ੍ਹ ਕੇ ਗੱਲਬਾਤ ਕਰ ਮੇਰਾ ਵੀਰ, ਕੋਈ ਚੱਕਰ ਨਹੀਂ, ਕੋਈ ਡਰਨ ਵਾਲੀ ਕੋਈ ਗੱਲ ਨਹੀਂ। ਤੇਰੇ ਕੋਲ ਮੇਰਾ ਭਰਾ ਚਾਹ ਪੀ ਦੀ ਆ ਆਪਣਾ, ਤੇਰੇ ਕੋਲ ਕੀ ਆ ਉਸਤਾਦ ਜੀ ਨਾਲ ਬਰਫੀ ਹੈਗੀ ਆ, ਤੇ ਬਾਕੀ ਗੰਨੇ ਦਾ ਜੂਸ ਵੀ ਪੀਣੇ ਤੈਨੂੰ ਲਿਆ ਕੇ।
ਨਹੀਂ ਸੱਚੀ ਬਾਈ, ਆਪਣੇ ਕਮਾਉਂਦੇ ਪਏ ਕਿ- ਢੋਲ ਦੇ ਵਿੱਚ ਕਿੰਨਾ ਕੁ ਪੈਸਾ ਵਾ ਇਹ?
ਹਾਂਜੀ ਭਾਜੀ। ਭਾਜੀ ਮੈਂ ਕਮਾ ਲਿਆ ਮੈਂ ਪੰਦਰਾਂ ਤੀਹ ਹਜ਼ਾਰ ਰੁਪਈਆ।
ਪੰਦਰਾਂ ਤੀਹ ਹਜ਼ਾਰ ਰੁਪਇਆ।
ਹਾਂਜੀ।
ਅਹ ਕਿੰਨੇ ਕੁ ਫੇਰਿਆਂ ਦੇ ਵਿੱਚ ਮਤਲਬ?
ਮਤਲਬ ਇਹ ਸੀਜ਼ਨ ਹੁਣ ਮੈਂ ਲਾਇਆ ਵਿਆਹ ਦਾ ਪੂਰਾ ਸੀਜ਼ਨ ਇੱਕ ਮੈਂ।
ਅੱਛਾ, ਮੈਂ ਜਿੱਦਾਂ ਭਾਜੀ ਮੰਨ ਲਓ ਇੱਕ ਇੱਕ ਸੀਜ਼ਨ ਦੇ ਵਿੱਚ ਤੁਸੀਂ ਵਿਆਹ ਤੇ ਤੁਹਾਨੂੰ ਖ- ਸੱਦਿਆ ਕਿਸੇ ਨੇ, ਤੇ ਕਿੰਨੇ ਕੁ ਪੈਸੇ ਮਿਲ ਜਾਂਦੇ ਆ?
ਹਾਂਜੀ ਹਾਂਜੀ। ਭਾਜੀ ਮਲਵਈ ਗਿੱਧਾ ਵੀ ਹੈਗਾ ਨਾ ਆਪਣਾ।
ਤੁਹਾਡਾ ਮਲਵਈ ਗਿੱਧਾ ਵੀ ਹੈਗਾ ਆ?
ਹਾਂਜੀ। ਅਠਾਰਾਂ ਹਜ਼ਾਰ ਰੁਪਈਆ ਮਲਵਈ ਗਿੱਧੇ ਦਾ ਸਾਡਾ।
ਹੂੰ।
ਅਤੇ ਜਿੱਦਾਂ ਕਿਸੇ ਨੇ ਜਾਗੋ ਜੁਗੋ ਕਰਵਾਉਣੀ ਹੋਏ, ਅਸੀਂ ਲੈਂਦੇ ਕੋਈ ਤਿੰਨ ਕੁ ਹਜ਼ਾਰ ਰੁਪਈਆ।
ਹੂੰ। ਤੁਹਾਨੂੰ ਇਕੱਲੇ ਨੂੰ ਕਿੰਨੇ ਕੁ ਮਿਲ ਜਾਂਦੇ ਆ?
ਇਕੱਲੇ ਨੂੰ ਭਾਜੀ ਦਿਹਾੜੀ ਮਿਲ ਜਾਂਦੀ ਹੈ ਪੰਦਰਾਂ ਸੌ, ਦੋ ਹਜ਼ਾਰ।
ਕਿੰਨੀ ਕੁ? ਢੋਲ ਵਾਲੇ ਨੂੰ?
ਹਾਂਜੀ ਭਾਜੀ।
ਭੈਣ ਜੀ ਸਹੀ ਹੈ, ਮੈਂ ਅਸੀਂ ਢੋਲ ਹੀ ਸਿੱਖ ਲਈਏ ਮੈਂ ਕਹਿੰਦਾ ਲਿਖਾਈ।
ਢੋਲ ਦੇ ਭਾਈ ਸਿੱਖਣੇ ਪੈਂਦੇ, ਪਰ ਵੱਟ ਵੱਟ ਵੀ ਲੋਕੀ ਕੱਢਦੇ ਨੇ ਭਾਜੀ।
ਹਾਂ, ਇਹ ਗੱਲ ਸਹੀ ਆ,
ਹਾਂਜੀ, ਬਾਹਾਂ
ਹੈਂ।
ਮਿਹਨਤ ਵੀ ਬੜੀ ਆ ਅਵਿਨਾਸ਼ ਭਾਈ, ਕਿਉਂਕਿ ਮੇਰੇ ਪਾਪਾ ਆਪ ਯਾਰ ਤੈਨੂੰ ਪਤਾ ਮਿਹਨਤ ਕਰਦੇ ਆ, ਤੇ ਮੇਰੀ ਸਾਰੀ ਫੈਮਿਲੀ 'ਚ ਮੇਰੇ ਵੀ ਮਤਲਬ ਕਿ ਫਾਦਰ ਸਾਹਿਬ ਵੀ ਢੋਲ ਵਜਾਉਂਦੇ ਆ, ਮੇਰੇ ਬਾਕੀ ਜਿਹੜੇ ਮਾਮੇ ਮੇਰੇ ਰਿਸ਼ਤੇਦਾਰ ਉਹ ਵੀ ਢੋਲੀ ਆ ਸਾਰੇ, ਹਨਾ।
ਬਾਹਾਂ ਰਹਿ ਜਾਂਦੇ।
ਬਾਕੀ ਆਹ ਗੱਲ ਸੱਚ ਆ ਬ్రో ਯਾਰ, ਬਹੁਤ ਜ਼ਿਆਦਾ ਮਿਹਨਤ ਆ ਕੰਮ 'ਚ, ਹਨਾ, ਕਿਉਂਕਿ ਤੁਹਾਨੂੰ ਪਤਾ ਵਾ ਕੋਈ ਵੀ ਬੰਦਾ ਨਾ ਸਟਰਗਲ, ਹਰ ਚੀਜ਼ 'ਚ ਸਟਰਗਲ ਹੁੰਦਾ ਬਾਈ।
ਹੂੰ।
ਤੇ ਅਗਲਾ ਹੁਣ ਮਿਹਨਤ ਕਰ ਰਿਹਾ, ਹਨਾ, ਕਹਿ ਰਿਹਾ ਬਾਈ ਜਿੰਨੇ ਵੀ ਪੈਸੇ ਕਮਾ ਰਿਹਾ, ਚਲੋ ਅੱਜ ਇਹ ਥੋੜ੍ਹੇ ਕਮਾ ਰਿਹਾ, ਕੱਲ੍ਹ ਨੂੰ ਪਰਮਾਤਮਾ ਚਲੋ ਬਾਈ ਦਾ ਵੀ ਚੰਗਾ ਟਾਈਮ ਲਿਆਏ, ਆਪਾਂ ਤੇ ਆਹੀ ਗੱਲ ਕਹਿੰਦੇ ਆ।
ਹੂੰ। ਬਾਈ ਢੋਲ ਤੁਹਾਡਾ ਆਪਣਾ ਆ?
ਹਾਂਜੀ ਭਾਈ, ਢੋਲ ਮੈਂ ਪਾਏ ਦੇ ਆਪਣੇ। ਹਾਂਜੀ।
ਕਿ ਤੁਹਾਡੇ ਕੋਲ ਕਿੰਨੇ ਢੋਲ ਆ?
ਮੇਰੇ ਕੋਲ ਭਾਜੀ ਚਾਰ ਪੰਜ ਹੈਗੇ ਢੋਲ।
ਚਾਰ ਪੰਜ ਢੋਲ ਹੈਗੇ ਆ?
ਤਾਸੇ ਵੀ ਹੈਗੇ ਆ। ਮੈਂ ਪ ਤਾਸੇ ਹੁੰਦੇ ਨਾ ਗੋਲ, ਤਾਸੇ ਢੋਲ ਦੇ
ਕਿਹੜੇ ਹੈਗੇ ਆ?
ਪਾਸੇ ਉਹ ਗੋਲ ਜਿਹੜੇ ਹੁੰਦੇ ਆ
ਨਾਲ। ਹਾਂਜੀ।
ਉਹ ਕੀ ਹੁੰਦੇ ਤਾਸੇ ਵੈਸੇ?
ਤਾਸੇ ਭਾਜੀ ਹੁੰਦੇ ਆ, ਉਹ ਗੋਲ ਹੁੰਦੇ ਆ ਉਹ ਢੋਲ ਦੇ ਨਾਲ।
ਅੱਛਾ, ਜਿਹੜੇ ਸਿੰਗਲ ਆ ਉਹ ਡਗ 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 ਇੱਕ ਵਾਲੇ ਜੇ ਦੋ
ਹਾਂਜੀ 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 ਹਾਂਜੀ।
ਤਾਰ ਫਾਰ ਤਾਰ
ਹੱਥ ਨਾਲ ਉਹ ਕਰਦੇ ਆ।
ਹਾਂਜੀ ਭਾਈ, ਜੰਮੂ ਜ਼ਿਆਦਾ ਮੈਂ ਜੰਮੂ ਅਤੇ ਕੁੱਲੂ ਮਨਾਲੀ ਤੱਕ ਮੈਂ ਭਾਜੀ ਹੋ ਆਇਆ ਇਹ ਕੰਮ ਦੇ ਵਿੱਚ।
ਫਾਰ ਵਾਲੇ।
ਅੱਧਾ ਪਤਾ ਨਹੀਂ ਜਾਣ ਹੋਣਾ ਕਿ ਨਹੀਂ, ਪਰ ਇਹ ਕੰਮ ਦੇ ਮਾ ਕੰਮ ਦੇ ਮਾਮਲੇ 'ਚ।
ਅੱਛਾ, ਮਤਲਬ ਕਿ ਉਧਰ ਤੁਹਾਨੂੰ ਸਾਈ ਆਂਦੀ ਹੈ ਜਾਂ ਉਧਰ ਜ਼ਿਆਦਾ ਖਾੜੇ ਹੁੰਦੇ ਹੈਗੇ ਮੇਰੇ ਹਿਸਾਬ ਨਾਲ, ਉਧਰ ਤੇ ਨਹੀਂ ਤੁਹਾਨੂੰ ਸੱਦਦੇ ਹੈਗੇ?
ਹਾਂਜੀ ਹਾਂਜੀ। ਖਾੜੇ ਖਾੜੇ ਖੂੜੇ ਨਹੀਂ ਭਾਜੀ ਵਿਆਹਾਂ 'ਚ ਹੀ।
ਵਿਆਹਾਂ 'ਚ ਹੀ?
ਹਾਂਜੀ ਹਾਂਜੀ।
ਸਹੀ ਹੈ, ਸਹੀ ਹੈ। ਤੇ ਤੁਹਾਨੂੰ
ਪਰ ਭਾਜੀ ਉੱਥੇ ਮੱਤ ਵੀ ਬੜੀ ਵੱਜੀ ਦੀ ਜੇ,
ਮੱਤ
ਤੇ ਤਾਂ- ਤੁਹਾਨੂੰ ਦੱਸਦਾ ਕੌਣ ਹੈ ਕਿ ਉਧਰ ਵਿਆਹ ਹੈ ਕਿਸੇ ਦਾ ਤੇ ਆ ਜਾਓ?
ਭਾਜੀ ਅਸੀਂ ਫਿਰ ਕਨੈਕਟ ਕੀਤੇ ਦਾ ਹਿਮਾਚਲ ਵਾਲਿਆਂ ਨਾਲ ਇੱਕ।
ਨੰਬਰ ਦਿੱਤੇ ਹੁੰਦੇ ਉਹਨਾਂ ਨੇ।
ਹਾਂਜੀ ਹਾਂਜੀ। ਅਤੇ ਉਹ ਭਾਜੀ ਇੱਕ ਹੈਗੇ ਆ ਉਹ ਫੋਟੋਗ੍ਰਾਫਰ ਆ, ਉਹ ਵੀ ਉੱਧਰ ਦੇ ਹੀ ਹੈ, ਅਤੇ ਫਿਰ ਉਹ ਫੋਨ ਫਾਨ ਕਰ ਦਿੰਦੇ ਆ।
ਹੂੰ। ਵੀ ਆ ਜਾਓ ਹੁਣ।
ਹਾਂਜੀ ਹਾਂਜੀ। ਅਤੇ ਉੱਧਰ
ਸਭ ਤੋਂ ਸਭ ਤੋਂ ਵੱਡੀ ਸਾਈ ਕਿੰਨੀ ਮਿਲੀ ਹੋਈ ਤੁਹਾਨੂੰ ਹੁਣ ਤੱਕ ਜਿੱਦਾਂ ਢੋਲ ਵਜਾਉਂਦੇ ਹੋ?
ਸਭ ਤੋਂ ਵੱਡੀ ਸਾਈ ਭਾਜੀ
ਸਿਰਫ ਜਿਹੜੀ ਤੁਹਾਨੂੰ ਸਿਰਫ ਇੱਕ ਦਿਨ ਦੀ ਤੁਹਾਡੀ ਕਮਾਈ ਹੋਈ ਦੀ ਹੋਏ।
ਇੱਕ ਦਿਨ ਦੀ ਭਾਜੀ ਮੈਨੂੰ ਮਿਲ ਜਾਂਦਾ ਪੰਦਰਾਂ ਸੌ ਰੁਪਈਆ।
ਪੰਦਰਾਂ ਸੌ ਰੁਪਈਆ।
ਹਾਂਜੀ, ਇੱਕ ਦਿਨ ਦਾ।
ਮਤਲਬ ਕਿ ਹਰ ਜਿੱਥੇ ਵੀ ਜਾਣਾ ਉੱਥੇ ਪੰਦਰਾਂ ਸੌ ਕੁ ਲੈਣਾ ਹੀ ਲੈਣਾ ਹੈ।
ਹਾਂਜੀ ਹਾਂਜੀ, ਪੰਦਰਾਂ ਸੌ ਲੈਣਾ ਹੀ ਲੈਣਾ।
ਤੇ ਕਿੰਨੇ ਘੰਟੇ ਢੋਲ ਵਜਾਉਂਦੇ ਹੁੰਦੇ ਹੋ?
ਕਹਿੰਦੇ ਭਾਜੀ ਕਈ ਮੌਕੇ ਰਾਤ ਵੀ ਪੈ ਜਾਂਦੀ ਹੈ।
ਸਵੇਰ ਤੋਂ ਲੈ ਕੇ ਸ਼ਾਮ ਤੱਕ?
ਹਾਂਜੀ ਹਾਂਜੀ ਹਾਂਜੀ।
ਹੈਂ, ਸਵੇਰ ਤੋਂ ਲੈ ਕੇ ਸ਼ਾਮ ਤੱਕ।
ਜਿੱਦਾਂ ਰਾਤ, ਜਿੱਦਾਂ ਮਤਲਬ ਦਿਨੇ ਕੰਮ ਚੱਲਦਾ ਹੈ ਨਾ, ਜਿੱਦਾਂ ਰਾਤ ਫਿਰ ਕਹਿੰਦੇ ਵਜਾਉਣਾ, ਫਿਰ ਸਾਡੀ ਡਬਲ ਪੇਮੈਂਟ ਹੋ ਜਾਂਦੀ ਹੈ ਨਾ।
ਹੂੰ। ਦਸ ਪੇਮੈਂਟ ਹੋ ਜਾਂਦੀ ਹੈ।
ਹਾਂਜੀ।
ਭੈਣ ਜੀ, ਇੰਨਾ ਲੋਕੀ ਭੰਗੜਾ ਪਾ ਆਉਂਦੇ ਤੇ ਬਾਰਾਂ ਬਾਰਾਂ ਘੰਟੇ।
ਅੱਗੇ ਭਾਜੀ ਸਾਡੇ ਤੇ ਇੱਧਰ ਕੱਖ ਨਹੀਂ ਨਾ ਪਾਉਂਦੇ, ਤੇ ਜੰਮੂ ਵਾਲੀ ਸਾਈਡ ਜਾਣਾ ਹੋਏ ਨਾ, ਉਹ ਤੇ ਲੋਕ
ਹੂੰ।
ਸਾਡੇ ਇੱਧਰ ਤੇ ਤੈਨੂੰ ਸਾਡੇ ਤੇ ਇੱਧਰ ਲਾਤੀ ਪਾਉਂਦੇ, ਉੱਧਰ ਭੰਗੜਾ ਹੀ ਪਾਉਂਦੇ ਆ।
ਵਜਾਈ ਜਾਓ ਕਹਿੰਦੇ, ਮਜ਼ਾਕ ਨਹੀਂ। ਹੁਣ ਆਏ ਭਾਜੀ ਬਾਰਾਂ ਤਰੀਕ ਗਏ ਸੀ ਨਾ ਅਸੀਂ ਜੰਮੂ, ਤੇ ਅਸੀਂ ਨਾ ਖਾਣਾ ਖਾਣ ਲੱਗੇ ਉੱਥੇ ਪੈਲਸ 'ਚ, ਤੇ ਉਹ ਕਹਿੰਦੇ ਇੱਕ ਮਿੰਟ ਇੱਧਰ ਆਇਓ।
ਖਰਚਾ ਯਾਰ। ਹੈਂ। ਹੂੰ।
ਉਹ ਥੱਕਣੀ ਨਾ ਉਹ ਨੱਚ ਨੱਚ ਕੇ ਤੇ।
ਜੰਮੂ ਵਾਲੇ।
ਹਾਂਜੀ, ਲਗਾਤਾਰ ਤਿੰਨ ਘੰਟੇ ਢੋਲ ਲਗਾਤਾਰ।
ਅੱਛਾ, ਹੱਥ ਨਹੀਂ ਦੁਖਦੇ ਤੁਹਾਡੇ?
ਹਾਂਜੀ। ਹੱਥ ਥੱਕਣਾ ਫਿਰ ਕੀ ਕਰਨਾ, ਉਹ ਤਾਸੇ ਨਾਲ ਕਾਹਦੇ ਲਈ ਪਾਏ ਦੇ ਹੁੰਦੇ ਆ, ਉਹਦੇ ਨਾਲ ਫਿਰ ਥੋੜ੍ਹਾ ਬਹੁਤਾ ਹੱਥ ਸੈੱਟ ਹੋ ਜਾਂਦਾ।
ਮੈਂ ਕਿ ਇਹ ਜਿੱਦਾਂ ਮਰਜ਼ੀ ਹੈ ਵੀ ਜੇ ਇਸ ਕੰਮ ਦੇ ਵਿੱਚ ਚਲੋ ਜੇ ਚਾਰ ਰੁਪਏ ਬਣ ਜਾਂਦੇ ਆ ਤੇ ਮਿਹਨਤ ਵੀ ਹੈਗੀ ਹੈ।
ਹਾਂਜੀ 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 ਭਾਜੀ, ਮਿਹਨਤ ਬੜੀ ਹੈ।
ਤੇ ਹਰ ਕੋਈ ਬੰਦਾ ਢੋਲ ਵੀ ਨਹੀਂ ਵਜਾ ਸਕਦਾ ਹੈਗਾ।
ਹਾਂਜੀ ਹਾਂਜੀ।
ਸਹੀ ਹੈ।
ਤੇ ਬਾਈ ਯਾਰ ਮੈਂ ਵੀ ਵਿਆਹ ਵੀ ਕਰਾਉਣਾ ਕੱਲ ਨੂੰ, ਤੇ ਮੇਰਾ ਭਰਾ ਅੱਜ ਢੋਲ ਢੋਲ ਕਰਾ ਦੇਗਾ ਫਿਰ ਮੇਰਾ ਵੀਰ।
ਕੋਈ ਗੱਲ ਨਹੀਂ ਭਾਜੀ, ਕੋਈ ਗੱਲ ਬੇਸਾ ਪਾੜ ਦਾਂਗੇ ਪੂਰੀਆਂ।
ਇਹਦੇ ਵਿਆਹ ਤੇ ਢੋਲ ਕਰ ਦੋਗੇ? ਸਾਈ ਕਿੰਨੀ ਲਓਗੇ?
ਸਹੀ ਭਾਜੀ, ਕੋਈ ਗੱਲ ਨਹੀਂ, ਕਰ ਲਾਂਗੇ ਭਾਜੀ ਨਾਲ, ਭਾਜੀ ਆਪਣਾ ਹੀ ਹੈ।
ਹੈਂ।
ਕਿਆ ਬਾਤ ਹੈ, ਆਹ ਕੀਤੀ ਗੱਲ ਭਰਾਵਾਂ ਵਾਲੀ।
ਵਧੀਆ ਵਧੀਆ ਵਧੀਆ। ਤੁਸੀਂ ਮੈਰਿਡ ਹੋ?
ਨਹੀਂ ਭਾਜੀ।
ਛੜੇ ਹੋ ਜੀ?
ਹਾਂਜੀ
ਪਿੰਡ ਵਿੱਚ ਠੀਕ ਠਾਕ ਹੈ ਮਾਹੌਲ ਵੱਲੋਂ ਸਪੋਰਟ ਕਰਦੇ ਤੁਹਾਨੂੰ?
ਹਾਂਜੀ ਹਾਂਜੀ ਭਾਜੀ, ਵਧੀਆ ਸਪੋਰਟ ਸਪੋਰਟ।
ਲਾਗੇ ਲਾਗੇ ਛਾਗੇ ਦੇ ਜਦੋਂ ਫੰਕਸ਼ਨ ਹੁੰਦੇ ਆ ਕਿ ਤੁਹਾਨੂੰ ਸੱਦਦੇ ਆ?
ਹਾਂਜੀ ਹਾਂਜੀ ਭਾਜੀ, ਕਿਉਂਕਿ ਪਿੰਡ 'ਚੋਂ ਮੈਂ ਹੀ ਆ ਨਾ ਫਿਰ ਇਕੱਲਾ ਢੋਲੀ, ਕਿਸੇ ਨੂੰ ਹੋਰ ਕੋਈ ਕੰਮ ਨਹੀਂ ਨਾ ਸਾਡੇ ਕੋਲ।
ਢੋਲੀ ਤੁਸੀਂ। ਚਲੋ ਸਾਨੂੰ ਵੀ ਵੈਸੇ ਯਾਰ ਅੱਗੇ ਅੱਗੇ ਢੋਲ ਢੂਲ ਦੀ ਲੋੜ ਤੇ ਪੈਣੀ ਪੈਣੀ ਹੈ, ਮੈਨੂੰ ਪਤਾ ਹੈ।
ਹਾਂਜੀ, ਕੋਈ ਗੱਲ ਨਹੀਂ ਭਾਜੀ, ਜ਼ਰੂਰ।
ਹੂੰ ਹੂੰ
ਢੋਲ ਦੀ ਤੇ ਮੈਂ ਚਲੋ ਇੱਕ ਲੱਖ ਫੋਲਰ ਤੇ ਵੀ ਢੋਲ ਵਜਾਣਾ ਸੀ, ਪਰ ਉਦੋਂ ਚਲੋ ਨਹੀਂ ਇਹ ਕੰਮ ਹੋ ਪਾਇਆ। ਪਰ ਜਿੱਦਣ ਤੁਹਾਡੇ ਭਰਾ ਦਾ YouTube channel monetise ਹੋਏਗਾ, ਉਦੋਂ ਢੋਲ ਖੜਕਾਵਾਂਗੇ।
ਸਹੀ
ਠੀਕ ਹੈ
ਉਦੋਂ ਲਿਖਾਈ ਸੱਚੀ ਢੋਲ ਖੜਕਾਣਾ ਹੈ।
ਗੱਲ ਹੈ, ਜ਼ਰੂਰ। ਲੋਹੜੀ ਤੇ ਖੜਕਾ ਦਈਏ ਢੋਲ।
ਲੋਹੜੀ ਤੇ ਨਹੀਂ ਹਜੇ ਖੜਕਾਣਾ ਹੈਗਾ, ਲੋਹੜੀ ਤੇ ਹਜੇ ਚਲੋ ਬੁਲਟ ਵੀ ਲਿਆ ਸੱਚ, ਉਹ ਉਹਦਾ ਵੀ ਨਹੀਂ ਖੜਕਾਇਆ ਹੈਗਾ।
ਹਾਂ ਚੱਲ ਆ ਲਾਗੇ ਖਿਲਾਰ ਕੇ ਮਾਰੇ, ਉਂਗਲਾਂ ਨਾਲ ਕੜਾਕੇ ਕੜੋਕੇ ਕੱਢ ਲੋ, ਉਂਗਲਾਂ ਨਾਲ ਢੋਲ ਵਜਾ ਲੋ, ਢੋਲ ਤੇ ਢੋਲ ਹੀ ਆ।
ਤੇ ਬਾਕੀ ਤੇ ਚਲੋ ਵਧੀਆ ਲੱਗਾ ਤੁਹਾਡੇ ਨਾਲ ਗੱਲ ਕਰਕੇ ਵੈਸੇ। ਤੇ ਆ ਜਾਇਆ ਕਰੋ, ਕੋਈ ਨਹੀਂ, ਹੋਰ ਵੀ ਕੋਈ ਤੁਹਾਡਾ ਵੀਰ ਭਰਾ ਹੁੰਦਾ ਇੱਦਾਂ ਜਿਹਦੇ 'ਚ ਕੋਈ ਟੈਲੈਂਟ ਟੂਲੈਂਟ ਹੈਗਾ ਇੱਦਾਂ ਦਾ, ਤੇ ਨਾਲੇ ਬੰਦਾ ਗੱਲਾਂ ਬਾਤਾਂ ਕਰ ਲੈਂਦਾ ਹੈ।
ਠੀਕ ਹੈ ਠੀਕ ਹੈ ਭਾਜੀ।
ਬਾਕੀ ਮੇਰਾ ਭਰਾ ਬਰਫੀ ਵਾਧੂ ਆ, ਕੋਈ ਚੱਕਰ ਨਹੀਂ ਆ, ਬਰਫੀ ਬਰਫੀ ਖਿੱਚ ਤੂੰ, ਸਾਡੇ ਕੋਲ ਆਇਆ ਫੜ ਮੇਰਾ ਵੀਰ, ਟੈਨਸ਼ਨ ਨਹੀਂ ਲੈਣੀ ਕਿਸੇ ਗੱਲ ਦੀ। ਅਵਿਨਾਸ਼ ਭਾ ਕੋਲ ਆਏ ਆ ਤੇ ਬਰਫੀ ਬੁਰਫੀ ਖਾ ਕੇ ਜਾਣੀ ਹੈ।
ਤੁਹਾਨੂੰ ਹਜੇ ਪ੍ਰਾਈਜ਼ ਵੀ ਦੇਣਾ ਆਪਾਂ।
ਭਰਾਈ ਜਾਵੇ ਭਗਾਨੇ ਤੇ ਲੰਮੇ ਪਾਣੀ ਤੇ ਆਓ ਆਓ ਆ ਭਾਈ, ਇਹ ਸਾਡੇ ਵੱਲੋਂ ਤੁਹਾਨੂੰ ਅੱਜ ਇਨਾਮ ਦਿੱਤਾ ਜਾਂਦਾ ਵਾ ਟਰਾਫੀ ਦਾ, ਤੇ ਤੁਸੀਂ ਸਾਡੇ ਕੋਲ ਪੋਡਕਾਸਟ ਕਰਾਉਣ ਆਏ ਹੋ, ਤੁਹਾਡਾ ਬਹੁਤ ਬਹੁਤ ਦਿਲ ਤੋਂ ਧੰਨਵਾਦ ਆ।
ਪ੍ਰਾਈਜ਼ ਦੇ ਸਾਰਿਆਂ ਨੂੰ।
ਤੇ ਹੋਰ ਵੀ ਜਿੰਨੇ ਵੀਰ ਤੁਹਾਡੇ ਏਰੀਏ ਦੇ ਹੈਗੇ ਉਹਨਾਂ ਕੋਲ ਸਾਡੇ ਕੋਲ ਭੇਜਿਓ ਤੇ ਆਪਾਂ ਉਹਨਾਂ ਦਾ ਵੀ ਪੋਡਕਾਸਟ ਕਰਾਂਗੇ। ਪੁੱਠੀ ਤੇ ਨਹੀਂ ਫੜੀ ਦੀ, ਸਿੱਧਾ ਹੀ ਹੈ ਕੰਮ ਗੁਰੂ, ਸਿੱਧਾ ਹੀ ਹੈ। ਚੱਲ ਠੀਕ ਆ।
ਬਾਕੀ ਚਲੋ ਠੀਕ ਹੈ ਬਾਈ, ਫਿਰ ਕਰਾਂਗੇ ਪੋਡਕਾਸਟ ਅਗਲੀ ਵਾਰੀ।
ਠੀਕ ਹੈ ਭਾਈ।
ਥੋੜਾ ਹੋਰ ਰੈਡੀ ਹੋ ਕੇ ਆਣਾ, ਪੋਡਕਾਸਟ ਸਾਰਾ ਵੇਖਣਾ ਘਰ ਜਾ ਕੇ।
ਠੀਕ ਹੈ ਜੀ।
ਠੀਕ ਹੈ?
ਠੀਕ ਹੈ।
ਵਿੱਚ ਹਾਸਾ ਮਜ਼ਾਕ ਵੀ ਹੈਗਾ ਹੈ, ਵਿੱਚ ਸੀਰੀਅਸ ਗੱਲਾਂ ਵੀ ਹੈਗੀਆਂ। ਇਦਾਂ ਹੀ ਸਾਡੇ ਪੋਡਕਾਸਟ ਹੁੰਦੇ ਆ ਕਿ ਨੈਚੁਰਲ, ਆਪਾਂ ਜ਼ਿਆਦਾ ਕੁਝ ਕਰਦੇ ਨਹੀਂ ਹੈਗੇ, ਠੀਕ ਹੈ? ਤੇ ਪੋਡਕਾਸਟ ਵੇਖ ਕੇ ਚਲੋ ਗੁੱਸਾ ਤੇ ਜਿਹਨੇ ਕਰਨਾ ਨਹੀਂ ਕਰਨਾ ਉਹ ਆਪਣੀ ਮਰਜ਼ੀ ਹੈ, ਪਰ ਆਪ ਸਾਡੇ ਪੋਡਕਾਸਟ ਇੱਦਾਂ ਦੇ ਹੋਣੇ ਆ। ਤੇ ਜੇ ਤੁਸੀਂ ਪੋਡਕਾਸਟ ਵੇਖੋਗੇ ਤੇ ਅਗਲੀ ਵਾਰੀ ਆਪਣੀ ਗਲਤੀਆਂ ਕਿਤੇ ਨਾ ਕਿਤੇ ਸਿੱਖ ਕੇ ਆਣੇ ਕਿ ਮੈਂ ਕਿੱਥੇ ਘੱਟ ਬੋਲਿਆ, ਕਿੱਥੇ ਉਹ ਬੋਲਿਆ। ਬਾਕੀ ਆਪਾਂ ਰੈਡੀ ਤੁਹਾਡਾ ਪੋਡਕਾਸਟ ਕਰਨ ਵਾਸਤੇ ਫਿਰ ਤੋਂ, ਠੀਕ ਹੈ? ਕੋਈ ਚੱਕਰ ਨਹੀਂ। ਬਾਕੀ ਪੀਓ ਚਾਹ, ਕੋਈ ਗੱਲ ਨਹੀਂ ਵੀਰੇ, ਉੱਠੇ ਕਦੇ ਹੋ ਚਾਹ ਤੇ ਪੀਓ ਭਰਾ, ਮੈਂ ਚਾਹ ਬਣਾਈ ਉਹ ਵੀ ਬਿਨਾ ਬਿਨਾ ਹੋਏ ਤੋਂ ਪਾਣੀ ਤੋਂ।
ਭਾਈ ਚਾਹ ਪੀ ਕੇ ਜਾਣੀ ਪੈਣੀ, ਨਹੀਂ ਦਸ ਰੁਪਏ ਟੈਕਸ ਲੱਗ ਜਾਣਾ ਜੀ ਇੱਕ ਕੱਪ ਦਾ।
ਚਲੋ ਠੀਕ ਹੈ ਬਾਈ, ਚਾਹ ਲੱਗਿਆ ਪੀਣ।
ਮੈਂ ਤੇ ਭਾਈ ਉਦੋਂ ਦੀ ਪੀਣ ਡਿਆ ਵਾਂ, ਮੈਂ ਸੀਰੀਅਸ ਗੱਲ ਦੱਸਾਂ ਤੇ ਆ ਪੀਣ ਨਾ ਪੀਣ ਮਾੜਾ, ਮੈਂ ਤੇ ਚਾਹ ਕਰਕੇ ਆਇਆ ਇੱਥੋਂ ਤੱਕ ਤੇ ਮੈਂ ਮਾੜਾ ਚਾਹ ਪੀਣੀ ਪੀਣੀ ਆ। ਭਰਾ ਦੇ ਹੱਥ ਦੀ ਚਾਹ ਇੰਨੀ ਵਧੀਆ ਬਣਾਉਂਦਾ ਨਾ ਭਰਾ ਦਾ, ਲੌਂਗ ਲਾਚੀਆਂ ਪਾ ਕੇ, ਅਦਰਕ ਪਾ ਕੇ, ਠੰਡ 'ਚ ਬੰਦਾ ਮੈਂ ਪੂਰੇ ਨਜ਼ਾਰੇ ਲੈਂਦਾ ਸਵਰਗਾਂ ਦੇ।
ਅੱਕੇ ਪਏ ਆਂ ਕਲੱਬਾਂ ਤੋਂ, ਕਿਤੇ ਚਾਹ ਤੇ ਬੁਲਾ ਲੈ।
ਅੱਕੇ ਪਏ ਆਂ ਕਲੱਬਾਂ ਤੋਂ।
ਚਲੋ ਓਕੇ ਮੇਰਾ ਭਰਾ, ਚੰਗਾ ਬਾਈ, ਬਾਈ ਕਰ ਦੋ।